ਹੁਣ ਮੈਨੂੰ ਲੱਗਦਾ ਹੁਣ ਨਾਸਾ ਵਾਲੇ ਪੱਕਾ ਲੈ ਜਾਣਗੇ ਤੈਨੂੰ, ਪੱਕੀ ਗੱਲ ਆ।
ਹਾਏ ਸੰਧੂ ਸਾਹਿਬ, ਗੱਲ ਹੀ ਬਣ ਜੂਗੀ ਫਿਰ ਤਾਂ। ਦੋਸਤ ਆਪਣੇ ਪਹਿਲਾਂ ਹੀ ਭੇਜਣ ਨੂੰ ਫਿਰਦੇ ਆ, ਆਪਾਂ ਜਾ ਵੜਾਂਗੇ, ਘੁੰਮ ਫਿਰ ਆਵਾਂਗੇ।
ਪੱਕੀ ਗੱਲ। ਪੱਕੀ ਗੱਲ ਹੈ, ਤੈਨੂੰ ਨਾਸਾ ਵਾਲਾ ਤੈਨੂੰ ਮੈਂ ਕਹਿੰਦਾ ਪਵਨ ਬਚ ਕੇ ਰਹੀਂ, ਤੈਨੂੰ ਪੱਕਾ ਫੜ ਕੇ ਲੈ ਜਾਣਗੇ ਨਾਸਾ ਵਾਲੇ, ਪੱਕੀ ਗੱਲ ਆ।
ਹਾਏ ਹਾਏ, ਚਲੋ ਫਿਰ ਵੇਖੀਏ ਰਿਜ਼ਲਟ, ਜਲਦੀ ਜਲਦੀ ਫਿਰ ਜਾਈਏ ਨਾਸਾ ਨੂੰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਅਸੀਂ ਚੁੱਲ੍ਹੇ ਦੇ ਉੱਪਰ ਕਿਉਂ ਬੈਠੇ ਹੋਏ ਆ। ਤੇ ਦੋਸਤੋ, ਇਹਦਾ ਕਾਰਨ ਇਹ ਹੈ ਵੀ ਤੁਹਾਨੂੰ ਆਮ ਹੀ ਪਤਾ ਹੈ ਵੀ ਜਦੋਂ ਆਪਾਂ ਚੁੱਲ੍ਹੇ ਤੇ ਕੋਈ ਪਤੀਲੇ ਤੇ ਚਾਹ ਬਣਾਉਣੇ ਜਾਂ ਕੋਈ ਹੋਰ ਕੰਮ ਕਰਦੇ ਤਾਂ ਪਤੀਲਾ ਕਾਲਾ ਹੋ ਜਾਂਦਾ ਹੈ।
ਹਾਂਜੀ।
ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਵੀ ਉਹਦੇ 'ਚ ਪਤੀਲਾ ਕਾਲਾ ਹੋਣ ਵਾਲਾ ਸਿਸਟਮ ਖਤਮ ਕਰਤਾ ਸੀ ਉਹਨਾਂ ਨੇ।
ਹਾਂਜੀ। ਖਤਮ ਕਰਤਾ ਸੀ। ਤੇ ਅੱਜ ਦੋਸਤੋ ਆਪਣੇ ਲੱਗੀ ਸੀ ਬਹੁਤ ਸਾਰੀ ਲੇਬਰ, ਯਾਨੀ ਕਿ 20 ਜਣੇ ਲੱਗੇ ਸੀ ਤੇ ਚਾਹ ਵੀ ਬਣਨੀ ਸੀ ਕਾਫੀ ਸਾਰੀ। ਤੇ ਅਸੀਂ ਸੋਚਿਆ ਵੀ ਨਾਲੇ ਤਾਂ ਆਪਾਂ ਉਹ ਐਕਸਪੈਰੀਮੈਂਟ ਕਰਕੇ ਦੇਖ ਲੈਂਦੇ ਆ ਤੇ ਨਾਲੇ ਬਣ ਜੂਗੀ ਚਾਹ।
ਤੇ ਨਾਲੇ ਦੋਸਤੋ ਸਾਨੂੰ ਪਤਾ ਲੱਗ ਜਾਊਗਾ ਵੀ ਉਹ ਖੋਜ ਜਿਹੜੀ ਕੀਤੀ ਹੋਈ ਆ, ਉਹ ਮਤਲਬ ਕਿ ਸੱਚੀ 'ਚ ਕੰਮ ਕਰਦੀ ਜਾਂ ਨਹੀਂ ਕਰਦੀ। ਤੇ ਦੋਸਤੋ ਅੱਜ ਦੇਖਦੇ ਆਂ ਵੀ ਚਾਹ ਵੀ ਬਣ ਜੂਗੀ ਆਪਣੀ ਤੇ ਪਤੀਲਾ ਕਾਲਾ ਵੀ ਨਾ ਹੋਊਗਾ ਐਵੇਂ।
ਹਾਂਜੀ। ਹਾਂਜੀ, ਤੇ ਕਿਵੇਂ ਬਚਦਾ ਪਤੀਲਾ ਜਿਹੜਾ ਕਾਲਾ ਹੋਣੋਂ, ਤੇ ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਦੇਖਦੇ ਹਾਂ ਆਪਾਂ।
ਤੇ ਸਭ ਤੋਂ ਪਹਿਲਾਂ ਦੋਸਤੋ ਪਤੀਲੇ ਦੇ ਤੁਸੀਂ ਇੱਥੇ ਕਹਿੰਦੇ ਆ ਵੀ ਜਿਵੇਂ ਆਪਾਂ ਵੀਡੀਓ ਦੇ ਹਿਸਾਬ ਨਾਲ ਹੀ ਚੱਲਾਂਗੇ, ਕਿਉਂਕਿ ਸਾਡਾ ਕੋਈ ਐਕਸਪੀਰੀਅੰਸ ਨਹੀਂਗਾ ਦੋਸਤੋ, ਅਸੀਂ ਪਹਿਲੀ ਵਾਰੀ ਬਣਾ ਰਹੇ ਹਾਂ।
ਹਾਂਜੀ।
ਥੋੜਾ ਜਿਹਾ ਇੱਥੇ ਡੋਲਾਂਗੇ ਤੇਲ,
ਬਿਲਕੁਲ ਜੀ। ਹਾਂਜੀ, ਕਹਿੰਦੇ ਤੇਲ ਨੂੰ ਵੀ ਸਾਰੇ ਪਤੀਲੇ ਦੇ ਉੱਪਰ ਮਤਲਬ ਕਿ ਲਾ ਦੇਣਾ, ਪਤੀਲੇ ਨੂੰ ਜਾਣੀ ਕਿ ਚੋਪੜ ਦੇਣਾ ਤੇਲ ਦੇ ਨਾਲ, ਸਰੋਂ ਦੇ ਨਾਲ।
ਲਾ ਲੈਣਾ ਐਵੇਂ ਕਿ। ਹਾਂ, ਪਤੀਲਾ ਕਾਲਾ ਨਹੀਂ ਹੋਣਾ ਚਾਹੀਦਾ, ਤੇਲ ਚਾਹੇ ਆਪਣਾ ਅੱਧਾ ਕਿਲੋ ਲੱਗ ਜੇ।
ਹਾਂਜੀ, ਸਹੀ ਗੱਲ ਆ ਨਾ।
ਹਾਂ।
ਪਤੀਲਾ ਵੀ ਬਹੁਤ ਔਖੇ ਆ ਸੰਧੂ ਸਾਹਿਬ ਮਾਂਜਣੇ, ਪਤੀਲੇ ਕੋਈ ਸੌਖੀ ਗੱਲ ਆ?
ਬਿਲਕੁਲ।
ਨਾਲੇ ਏਡੇ ਏਡੇ ਵੱਡੇ ਵੱਡੇ ਪਤੀਲੇ ਤਾਂ ਕਦੇ ਕਦੇ ਚਾੜੀ ਦੇ ਆ।
ਹਾਂ, ਬਾਕੀ ਆਪਣਾ ਪਤੀਲਾ ਨਹੀਂ ਕਾਲਾ ਹੋਣਾ ਚਾਹੀਦਾ ਦੋਸਤੋ।
ਹਾਂਜੀ, ਤੇਲ ਦਾ ਕੀ ਆ।
ਤੇ ਵੈਸੇ ਵੀ ਅਸੀਂ ਆ ਜਿਹੜਾ ਦੂਜਾ ਐਕਸਪੈਰੀਮੈਂਟ ਵਾਸਤੇ ਤੇਲ ਲਿਆਂਦਾ ਸੀਗਾ, ਤੇ ਅਸੀਂ ਚੱਲ ਆਖਿਆ ਵੀ ਇਸ ਕੰਮ ਇਹ ਤੇ ਯੂਜ਼ ਕਰ ਲੈਂਦੇ ਤੇ ਦੇਖਦੇ ਹੁਣ।
ਹਾਂਜੀ, ਆਪਾਂ ਇਹਦੇ ਤੇ ਯੂਜ਼ ਕਰ ਲੈਨੇ ਆ।
ਚਲੋ ਜੀ, ਤੇਲ ਲੱਗ ਗਿਆ ਦੋਸਤੋ। ਜੇ ਦੋ ਤਿੰਨ ਵਾਰੀ ਪਤੀਲਾ ਐਵੇਂ ਕਰਨਾ ਹੋਵੇ ਤਾਂ ਕਿਲੋ ਤੇਲ ਤਾਂ ਵੀ ਲੱਗ ਜੇ।
ਲਓ ਜੀ,
ਹਾਂਜੀ ਦੋਸਤੋ, ਆਹ ਲਿਫਾਫਾ ਆਪਾਂ ਲੈ ਲਿਆ ਸੀਗਾ ਤੇ ਇਹਨੂੰ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਲਾ ਦਿੰਨੇ।
ਕਵਰ ਕਰ ਦਿੰਨੇ ਆ।
ਹਾਂਜੀ ਹਾਂ, ਆਹ ਦੇਖੋ ਤੁਸੀਂ, ਲੱਗ ਗਿਆ। ਯਾਰ ਮੈਨੂੰ ਲੱਗਦਾ ਆਪਾਂ ਹੁਣ ਸੜ ਦੂਗਾ।
ਚਲੋ ਵੇਖ ਲੈਨੇ ਆ ਸੰਧੂ ਸਾਹਿਬ, ਕੀ ਤਾਂ ਗੱਲ ਬਣ ਹੀ ਜਾਵੇ।
ਹਾਂ, ਇੱਕ ਦੂਜੇ ਲੋਟ ਲਾ ਦਿੰਨੇ ਆ, ਇਸ ਲੋਟ।
ਹਾਂਜੀ, ਯਾਨੀ ਕਿ ਇਹਨੂੰ ਆਪਾਂ ਪੂਰਾ ਕਵਰ ਕਰ ਦਿੰਨੇ ਆ, ਐਵੇਂ ਵਲੇਟ ਦਿੰਨੇ ਆ ਸਾਰੇ ਪਤੀਲੇ ਨੂੰ।
ਐਂ ਕਰਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣਾ ਤੇ
ਵੈਸੇ ਜਿਹੜਾ ਕਿ ਆਪਣਾ ਲਿਫਾਫਾ ਉਹ ਤਾਂ ਨਾਲ ਲੱਗ ਗਿਆ ਚੰਗੀ ਤਰ੍ਹਾਂ, ਹਨਾ।
ਹਾਂ, ਆਹ ਦੇਖੋ ਲਿਫਾਫਾ ਪਹਿਲੀ ਲੇਅਰ ਤੋਂ ਲੱਗ ਗਈ ਨਾਲ। ਲਓ ਵੀ ਦੋਸਤੋ, ਟੇਪ ਐ ਘੁਮਾ ਦੇਣਾ ਪਵਨ, ਚੰਗੀ ਤਰ੍ਹਾਂ ਪ੍ਰਬੰਧ ਹੋ ਜਾਊਗਾ ਪੂਰਾ। ਪਤੀਲਾ ਨਹੀਂ ਸੜਨਾ ਚਾਹੀਦਾ, ਟੇਪ ਵੀ ਚਾਹੇ 10 ਰੁਪਏ ਦੇ ਲੱਗ ਜੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਲਿਫਾਫਾ ਆਪਣੇ ਕੋਲੇ ਛੋਟਾ ਸੀਗਾ।
ਐ ਨਾ ਕਰੋ ਨਾ, ਐ ਫੜੋ, ਇੱਥੋਂ ਫੜੋ ਨਾ, ਇੱਥੋਂ ਫੜ ਕੇ ਰੱਖੋ।
ਲਓ ਲਓ ਲਓ। ਠੀਕ ਹੈ ਜੀ।
ਕੰਮ ਕਰਾਂਗੇ ਪੱਕੇ।
ਲਓ ਜੀ, ਇਹ ਜਿਹੜਾ ਹੁਣ ਪਤੀਲਾ ਕਾਲਾ ਹੋਇਆ, ਇਹ ਤਾਂ ਚਲੋ ਮਾੜਾ ਮੋਟਾ ਆਪਾਂ ਇੱਥੇ ਚੁੱਲ੍ਹੇ ਤੇ ਰੱਖਿਆ ਸੀ ਤਾਂ ਹੋ ਗਿਆ ਸੀ। ਤੇ ਹੁਣ ਆਪਾਂ ਜਿਹੜਾ ਕਿ ਇਹਦੇ ਥੱਲੇ ਬਾਲਦੇ ਆ ਜੀ ਅੱਗ।
ਹਾਂ, ਪੂਰੀ ਅੱਗ ਤੇਜ਼ ਕਰਕੇ ਬਾਲ ਦੋ ਪਵਨ ਬਸ।
ਹਾਂਜੀ, ਅੱਗ ਤੇ ਸਹੀ ਪਤਾ ਲੱਗਣਾ, ਕਿਉਂਕਿ ਚਾਹ ਤਾਂ ਅੱਗ ਤੇ ਹੀ ਬਣਨੀ ਆ।
ਹਾਂ ਦੋਸਤੋ,
ਤੁਹਾਨੂੰ ਕੀ ਲੱਗਦਾ ਸੰਧੂ ਸਾਹਿਬ, ਪਤੀਲਾ ਜਿਹੜਾ ਕਿ ਕਾਲਾ ਹੋਊਗਾ ਕਿ ਨਹੀਂ ਹੁੰਦਾ?
ਯਾਰ ਅੱਗ ਦੇ ਮੂਹਰੇ ਤਾਂ ਬੰਦਾ ਇੰਨਾ ਸ਼ੈਤਾਨ ਆ, ਅੱਗ ਉਹਨੂੰ ਨਹੀਂ ਛੱਡਦੀ ਤੇ ਪਤੀਲਾ ਤਾਂ ਹੈ ਹੀ ਕੀ ਚੀਜ਼, ਲਿਫਾਫਾ ਵੀ ਕਦੇ ਅੜਿਆ ਅੱਗ ਦੇ ਮੂਹਰੇ। ਵੀ ਮੈਨੂੰ ਤਾਂ ਲੱਗਦਾ ਸਮੈਲ ਸਮੁਲ ਜੀ ਆਉਣ ਲੱਗ ਗਈ ਆ, ਹੋ ਗਿਆ ਹੋਊਗਾ ਕੰਮ। ਬਾਕੀ ਤੈਨੂੰ ਕੀ
ਪਤਾ ਨਹੀਂ ਸੰਧੂ ਸਾਹਿਬ, ਹੁਣ ਦੱਸ ਦੋ ਵੀ ਹੁਣ ਪਤੀਲਾ ਆਪਾਂ ਵੇਖਣਾ ਲੱਗੇ ਹੋ ਗਿਆ ਕਾਲਾ ਕਿ ਨਹੀਂ ਹੋਇਆ।
ਨਹੀਂ, ਹਾਲੇ ਤੱਕ ਤਾਂ ਨਹੀਂ ਹੋਇਆ ਪਵਨ, ਨਹੀਂ ਸੜਿਆ, ਮੈਨੂੰ ਲੱਗਦਾ ਜਿਵੇਂ ਕਾਮਯਾਬ ਹੋ ਜਾਊਗਾ।
ਕਾਲਾ ਤਾਂ ਹੋ ਗਿਆ ਥੱਲੋਂ।
ਨਹੀਂ ਨਹੀਂ, ਕਾਲਾ ਨਹੀਂ, ਲਿਫਾਫਾ ਨਹੀਂ ਕਾਲਾ, ਉੱਤੋਂ ਤੋਂ ਹੋਇਆ ਕਾਲਾ, ਲਿਫਾਫਾ ਕਾਲਾ ਹੋਇਆ ਕੱਲਾ।
ਇਹ ਲਿਫਾਫਾ ਕਾਲਾ ਹੋਇਆ ਵੀ।
ਲਓ ਵੀ ਦੋਸਤੋ, ਇਹਨੂੰ ਪਾਣੀ ਗਰਮ ਹੋ ਗਿਆ ਸਾਡਾ ਤੇ ਅਸੀਂ ਬਾਅਦ ਚ ਹੀ ਬਣਾਵਾਂਗੇ ਚਾਹ, ਤੇ ਇੱਕ ਵਾਰੀ ਆਪਾਂ ਐਕਸਪੈਰੀਮੈਂਟ ਦੇਖ ਲਈਏ ਵੀ ਸਾਡਾ ਕਾਮਯਾਬ ਹੋਇਆ ਕਿ ਨਹੀਂ ਹੋਇਆ। ਮੈਨੂੰ ਲੱਗਦਾ ਹੈ ਪਵਨ ਜਿਵੇਂ ਯਾਰ ਕਾਮਯਾਬ ਹੋ ਗਿਆ, ਥੱਲੇ ਲਿਫਾਫਾ ਸੜਿਆ ਨਹੀਂ।
ਕਾਮਯਾਬ ਹੋਵੇ। ਹਾਂ, ਨਾਲ ਹੀ ਚਿਪ ਗਿਆ ਨਾ।
ਲਓ ਵੀ ਦੋਸਤੋ, ਹੁਣ ਅਸੀਂ ਇਹਨੂੰ ਥੋੜਾ ਜਿਹਾ ਠੰਡਾ ਕਰਕੇ ਤੇ ਦੇਖਦੇ ਹਾਂ। ਬਸ ਹੋ ਗਿਆ ਹੋਊਗਾ।
ਚਲੋ,
ਚੱਲ ਹੁਣ ਲਾ ਕੇ ਦੇਖ ਪਵਨ।
ਇੱਥੇ ਤੱਕ ਤਾਂ ਸੇਕ ਪਹੁੰਚਣ ਹੀ ਨਹੀਂ ਦਿੱਤਾ ਵੈਸੇ।
ਮੈਨੂੰ ਤਾਂ ਲੱਗਦਾ ਜਿਵੇਂ ਪਵਨ ਕਾਮਯਾਬ ਹੋ ਗਈ ਤਕਨੀਕ।
ਕਾਮਯਾਬ ਹੋ ਗਏ ਹੋਵਾਂਗੇ ਨਾ, ਛੇਤੀ ਕਰ ਗਏ ਐਕਸਪੈਰੀਮੈਂਟ। ਤੇ ਚਾਹ ਵੀ ਤਰਨੀ ਹੈ, ਪਤਾ ਨਹੀਂ ਹੁਣ ਮੰਮੀ ਤੋਂ ਗਾਲਾਂ ਗੂਲਾਂ ਪੈਣੀਆਂ ਕਿ ਬਚ ਜਾਂਗੇ, ਹਨਾ।
ਹਾਂ ਦੋਸਤੋ, ਆਹ ਤਾਂ ਚੀਜ਼ ਵਾਕਿਆ ਜੀ ਕਾਮਯਾਬ ਹੋ ਗਈ। ਅਸੀਂ ਤਾਂ ਚੌੜ ਦੇ ਵਿੱਚ ਹੀ ਕਰਦੇ ਸੀਗੇ ਵੀ।
ਲਓ ਜੀ, ਲਾਉਨੇ ਆ ਕੇ ਤਾਂ ਸਾਰਾ ਲਾਵਾਂਗੇ ਨਾ, ਫੇਰ ਹੀ ਪਤਾ ਲੱਗੂਗਾ।
ਹੈਂ,
ਸੰਧੂ ਸਾਹਿਬ, ਸੜ ਤਾਂ ਜ਼ਰੂਰ ਗਿਆ ਸੀ ਕਾਗਜ਼, ਮੈਂ ਤਾਂ ਡਰ ਗਈ ਸੀ।
ਹਾਂ ਹਾਂ।
ਹੈਂ, ਲਓ ਜੀ,
ਲਓ ਵੀ ਦੋਸਤੋ, ਆਹ ਤਾਂ ਵਾਕਿਆ ਜੀ ਕਾਮਯਾਬ ਹੋ ਗਿਆ ਐਕਸਪੈਰੀਮੈਂਟ।
ਆਹ ਤਾਂ ਬੜੀ ਵਧੀਆ ਗੱਲ ਬਣ ਗਈ ਵੈਸੇ।
ਲੈ
ਲੈ,
ਆਹ ਤਾਂ ਯਾਰ ਬੜੀ ਵਧੀਆ ਗੱਲ ਹੈ ਯਾਰ, ਕਮਾਲ ਹੋ ਗਈ ਯਾਰ।
ਹੈਂ,
ਇਹ ਤਾਂ ਪਵਨ ਜਿਵੇਂ ਚੋਣੇ ਚਾਣੇ ਚਾਹ ਪਾਉਂਦੀ, ਪੱਕਾ ਲਿਫਾਫਾ ਲਾ ਕੇ ਰੱਖ ਲੈ।
ਸਹੀ ਗੱਲ ਹੈ। ਆਹ ਵੇਖੋ, ਲਓ।
ਹਾਂ। ਸੋ ਦੋਸਤੋ, ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਐਕਸਪੈਰੀਮੈਂਟ ਘਰੇ ਕਰਕੇ ਜ਼ਰੂਰ ਦੇਖਿਓ।
ਹਾਂਜੀ।